ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਬਖਤੌਰ ਢਿੱਲੋਂ ਫੇਸਬੁੱਕ ਤੇ YouTube channel. ਹਰ ਰੋਜ਼ ਦੀ ਤਰ੍ਹਾਂ ਇੱਕ ਨਵਾਂ ਵਿਸ਼ਾ ਲੈ ਕੇ ਹਾਜ਼ਰ ਹੁੰਨੇ ਆ। ਮੇਰੇ ਨਾਲ ਸਰਦਾਰ ਬਖਤੌਰ ਸਿੰਘ ਢਿੱਲੋਂ, ਸੀਨੀਅਰ ਪੱਤਰਕਾਰ ਜਿਹੜੇ ਨੇ, ਉਹ ਜੁੜੇ ਹੋਏ ਨੇ, ਬੈਠੇ ਹੋਏ ਨੇ। ਉਹਨਾਂ ਨਾਲ ਗੱਲਬਾਤ ਕਰਦੇ ਆ। ਅੱਜ ਦਾ ਵਿਸ਼ਾ ਜਿਹੜਾ ਉਹ ਹੈ ਪੰਜਾਬ ਯੂਨੀਵਰਸਿਟੀ। ਤਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਇੱਕ ਵਿਵਾਦ ਖੜਾ ਹੋਇਆ ਪਿਆ। ਇਹ ਵਿਵਾਦ ਜਿਹੜਾ ਕਿਉਂ ਖੜਾ ਹੋਇਆ, ਆਖਰ ਇਹਦੀ ਬੈਕਗ੍ਰਾਉਂਡ ਕੀ ਹੈ, ਪਹਿਲਾਂ ਕਿਉਂ ਨਹੀਂ ਇਹ ਵਿਵਾਦ ਕਦੇ ਖੜਾ ਹੋਇਆ, ਕੀ ਕਾਰਨ ਨੇ, ਕੋਈ ਏਜੰਡਾ ਹੈ ਜਾਂ ਇਹ ਵਿਵਾਦ ਹੈ, ਇਸ ਦੇ ਬਾਰੇ ਗੱਲਬਾਤ ਕਰਦੇ ਹਾਂ ਬਖਤੌਰ ਸਿੰਘ ਢਿੱਲੋਂ ਨਾਲ। ਢਿੱਲੋਂ ਸਾਹਿਬ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ।
ਸ਼ੁਕਰੀਆ, ਮਿਹਰਬਾਨੀ ਕੁਲਵੀਰ ਜੀ।
ਬਖਤੌਰ ਜੀ, ਜਿਹੜਾ ਇਹ ਪੀਯੂ ਯਾਨੀ ਕਿ ਪੰਜਾਬੀ ਯੂਨੀਵਰਸਿਟੀ ਦਾ ਜਿਹੜਾ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਮੁੱਦਾ ਚੱਲ ਰਿਹਾ ਹੈ, ਤਾਂ ਇਹ ਇੱਕ ਵਿਵਾਦ ਖੜਾ ਹੋ ਗਿਆ। ਇਸ ਵਿਵਾਦ ਦੇ ਵਿੱਚ ਸਾਰੀਆਂ ਧਿਰਾਂ ਆ ਗਈਆਂ। ਕੱਲ ਤੁਸੀਂ ਦੇਖਿਆ ਕਿ ਕਿੱਡੇ ਵੱਡੇ ਪੱਧਰ ਦੇ ਉੱਤੇ ਜਿਹੜਾ ਇਕੱਠ ਹੋਇਆ, ਲੇਕਿਨ ਮੈਨੂੰ ਇਸ ਚੀਜ਼ ਦੀ ਸਮਝ ਨਹੀਂ ਆ ਰਹੀ ਕਿ ਇਹ ਮੁੱਦਾ ਹੁਣ ਕਿਉਂ ਉੱਠਿਆ, ਕੀ ਕਾਰਨ ਨੇ, ਇਹਦੀ ਬੈਕਗ੍ਰਾਉਂਡ ਕੀ ਹੈ, ਕੀ ਕੋਈ ਏਜੰਡਾ ਤਾਂ ਨਹੀਂ ਗਾ ਇਹ ਪੰਜਾਬ ਨੂੰ ਲੈ ਕੇ ਕਿਸੇ ਕਿਸਮ ਦਾ, ਪਾਰਟੀਆਂ ਦਾ?
ਕੁਲਵੀਰ ਜੀ, ਤੁਸੀਂ ਬਹੁਤ ਠੀਕ ਫਰਮਾਇਆ ਕਿ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਵਿਵਾਦ ਹੈ, ਤਾੜੀ ਕਦੇ ਇੱਕ ਹੱਥ ਨਾਲ ਨਹੀਂ ਵੱਜਦੀ ਹੁੰਦੀ, ਦੋਵਾਂ ਹੱਥਾਂ ਨਾਲ। ਪੰਜਾਬ ਯੂਨੀਵਰਸਿਟੀ ਬਣੀ ਸੀਗੀ 1800 ਕਿਤੇ 80 ਉਸੀਆਂ ਦੇ ਕਰੀਬ ਇਹ ਬਣੀ ਸੀ ਲਾਹੌਰ ਦੇ ਵਿੱਚ। ਔਰ ਇੱਕ ਕਾਲਜ ਹੁੰਦਾ ਸੀ। ਕਾਲਜ ਨੂੰ ਯੂਨੀਵਰਸਿਟੀ ਦੇ ਵਿੱਚ ਕਿਵੇਂ ਤਬਦੀਲ ਕੀਤਾ? ਅੰਗਰੇਜ਼ਾਂ ਨੂੰ ਲੋੜ ਸੀ ਭਾਰਤ ਦੇ ਲੋਕਾਂ ਦੀ ਪੜ੍ਹੇ ਲਿਖੇ ਹੋਣ ਦੀ, ਤੇ ਯੂਨੀਵਰਸਿਟੀ ਬਣਾਈ ਗਈ। ਇਸ ਯੂਨੀਵਰਸਿਟੀ ਨੂੰ ਚਲਾਉਣ ਵਾਸਤੇ ਪੈਸੇ ਦੀ ਲੋੜ ਸੀ। ਸੋ ਉਹ ਪੈਸਾ ਉਸ ਵੇਲੇ ਦੇ ਜਿਹੜੇ ਚੰਗੇ ਕਹਿੰਦੇ ਕਹਾਉਂਦੇ ਪੰਜਾਬੀ ਸੀ, ਜਿਨ੍ਹਾਂ ਦਾ ਕਹਿ ਸਕਦੇ ਆਪਾਂ ਹੱਥ ਸਰਦਾ ਸੀ, ਜਿਨ੍ਹਾਂ ਦੇ ਕੋਲ ਪੈਸੇ ਸੀ, ਉਹਦੇ ਵਿੱਚ ਵੱਡੇ ਵੱਡੇ ਲੈਂਡਲਾਰਡ ਲੋਕ ਵੀ ਆ ਗਏ, ਵੱਡੇ ਵੱਡੇ ਜ਼ਗੀਰਦਾਰ ਵੀ ਆ ਗਏ, ਇੱਥੋਂ ਤੱਕ ਕਿ ਰਾਜੇ ਮਹਾਰਾਜੇ ਵੀ ਆ ਗਏ। ਜਿਹੜੀਆਂ ਰਿਆਸਤਾਂ ਸੀ ਨਾ, ਆਜ਼ਾਦੀ ਤੋਂ ਪਹਿਲਾਂ ਸਾਰਾ ਜਿਹੜਾ ਦੇਸ਼ ਹੈ, ਇਹ ਰਿਆਸਤਾਂ ਦੇ ਵਿੱਚ ਵੰਡਿਆ ਹੋਇਆ ਸੀ। ਜਿਹੜਾ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਸੀ, ਉਹ ਅੰਗਰੇਜ਼ਾਂ ਨੇ ਕਬਜ਼ੇ ਦੇ ਵਿੱਚ ਲੈ ਲਿਆ ਸੀ ਜਦੋਂ ਉਹਨੂੰ, ਉਹ ਅੰਗਰੇਜ਼ੀ ਰਾਜ ਵੱਜਦਾ ਸੀ, ਬਾਕੀ ਸਾਰੇ ਦੇ ਸਾਰੇ ਰਿਆਸਤੀ ਸੀ। ਔਰ ਜਿਹੜੇ ਰਿਆਸਤਾਂ ਦੇ ਰਾਜੇ ਹੁੰਦੇ ਸੀ, ਉਹ ਕਾਫੀ ਜਿਹੜੇ ਇਸ ਵੱਲ ਸਾਂਝੇ ਕੰਮਾਂ ਦੇ ਵਿੱਚ ਇਨਵੈਸਟਮੈਂਟ ਕਰਦੇ ਹੁੰਦੇ ਸੀ, ਪੈਸਾ ਲਾ ਦਿੰਦੇ ਸੀ। ਫਿਰ ਉਹਦੀ ਥਾਂ ਦੇ ਉੱਤੇ ਬਣਾਈ ਗਈ ਸੈਨੇਟ। ਸੈਨੇਟ ਦਾ ਮਤਲਬ ਹੈ ਕਿ ਜਿਹੜੇ ਲੋਕਾਂ ਨੇ ਇਹਨੂੰ ਚਲਾਉਣਾ ਹੈ, ਉਹਨਾਂ ਦੀ ਇੱਕ ਬਣਾਤੀ ਤੇ ਉਹਦੇ ਵਾਸਤੇ ਇੱਕ ਨਿਜ਼ਮ ਬਣਾਤੀ ਕਿ ਇਹਨਾਂ ਦੀ ਚੋਣ ਕਿਵੇਂ ਹੋਊ, ਕੌਣ ਕੌਣ ਮੈਂਬਰ ਹੋਣਗੇ, ਵਗੈਰਾ ਵਗੈਰਾ। ਲੇਕਿਨ 1947 ਚ ਜਦੋਂ ਵੰਡ ਹੋਈ, ਪੰਜਾਬ ਵੰਡਿਆ ਗਿਆ, ਤਾਂ ਲਾਹੌਰ ਰਹਿ ਗਿਆ ਲਹਿੰਦੇ ਪੰਜਾਬ 'ਚ, ਤੇ ਇਹ ਯੂਨੀਵਰਸਿਟੀ ਫਿਰ ਉੱਥੋਂ ਆ ਗਈ ਹੁਸ਼ਿਆਰਪੁਰ। ਫਿਰ ਇਹ ਯੂਨੀਵਰਸਿਟੀ ਸ਼ਿਮਲੇ ਗਈ। ਸ਼ਿਮਲੇ ਤੋਂ ਬਾਅਦ ਫਿਰ ਜਦੋਂ ਚੰਡੀਗੜ੍ਹ ਬਣ ਗਿਆ ਤਾਂ ਫਿਰ ਇਹਦੀ ਜਿਹੜੀ ਹੈਗੀ ਹੈ ਸਥਾਪਨਾ ਚੰਡੀਗੜ੍ਹ 'ਚ ਹੋ ਗਈ। ਚੰਡੀਗੜ੍ਹ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਬਣਾਇਆ ਸੀ ਪੰਜਾਬ ਵਾਸਤੇ, ਪੰਜਾਬ ਦੀ ਰਾਜਧਾਨੀ ਵਜੋਂ।
ਪਰ ਕਿਉਂਕਿ ਇੱਥੇ ਜਿਹੜੀ ਹੈਗੀ ਹੈ ਸਾਡੇ ਪੰਜਾਬੀਆਂ ਨੇ ਬੋਲੀ ਤੇ ਆਧਾਰਿਤ ਸੂਬਾ ਬਣਾਇਆ ਜਾਵੇ, ਪੰਜਾਬੀ ਸੂਬੇ ਦੀ ਕੀਤੀ ਡਿਮਾਂਡ ਕਿ ਬਾਕੀ ਸੂਬਿਆਂ ਨੂੰ ਤਾਂ ਤੁਸੀਂ ਭਾਸ਼ਾ ਦੇ ਆਧਾਰ ਦੇ ਉੱਤੇ ਸਟੇਟਸ ਦੇਤਾ ਤੇ ਸਾਨੂੰ ਸਟੇਟਸ ਕਿਉਂ ਨਹੀਂ ਦਿੱਤਾ? ਪੰਜਾਬੀ ਸੂਬੇ ਦੀ ਜਿਹੜੀ ਉਹ ਲੜਾਈ ਹੋਈ, ਉਸ ਲੜਾਈ ਦੇ ਵਿੱਚ ਮਤਲਬ ਹੈ ਵੀ ਪੰਜਾਬੀਆਂ ਨੇ ਖੁੱਲ੍ਹ ਕੇ ਹਿੱਸਾ ਲਿਆ ਔਰ ਪੰਜਾਬੀ ਸੂਬਾ ਹਾਸਲ ਕਰ ਲਿਆ। ਲੇਕਿਨ ਸਾਨੂੰ ਇਹ ਮੰਨਣਾ ਪਊਗਾ ਕਿ ਪੰਜਾਬੀ ਸੂਬਾ ਅਸੀਂ ਲੈ ਲਿਆ, ਪਰ ਪੰਜਾਬੀ ਸੂਬਾ ਗੰਭੀਰਤਾ ਨਾਲ ਜਿਵੇਂ ਲੈਣਾ ਸੀ ਉਵੇਂ ਨਹੀਂ ਲਿਆ। ਜਦੋਂ ਪੰਜਾਬੀ ਸੂਬਾ ਅਨਾਉਂਸ ਹੋ ਰਿਹਾ ਸੀ, ਉਸ ਵੇਲੇ ਅਕਾਲੀ ਦਲ ਦੇ ਪ੍ਰਧਾਨ ਸੰਤ ਫਤਿਹ ਸਿੰਘ ਕਿੱਥੇ ਸੀ? ਉਹ ਤਾਂ ਦੇਸ਼ ਦੇ ਵਿੱਚ ਹੀ ਹੈ ਨਹੀਂ ਸੀ। ਉਹ ਤਾਂ ਬੈਠੇ ਸੀਗੇ ਇੰਗਲੈਂਡ ਦੇ ਵਿੱਚ। ਔਰ ਪੰਜਾਬੀ ਸੂਬਾ ਜਦੋਂ ਬਣਿਆ ਤੇ ਉਸ ਵੇਲੇ ਲਗੜਾ ਪੰਜਾਬੀ ਸੂਬਾ ਬਣਿਆ, ਕਿਉਂਕਿ ਪੰਜਾਬੀ ਬੋਲਦੇ ਬਹੁਤ ਸਾਰੇ ਇਲਾਕੇ ਬਾਹਰ ਰੱਖ ਲਏ। ਔਰ ਮੈਨੂੰ ਇਹ ਕਹਿਣ ਦੇ ਵਿੱਚ ਕੋਈ ਹਰਜ ਨਹੀਂ ਕਿ ਉਸ ਵੇਲੇ ਦੀ ਅਕਾਲੀ ਲੀਡਰਸ਼ਿਪ ਵੀ ਇਹੀ ਚਾਹੁੰਦੀ ਸੀ ਕਿ ਉਹ ਪੰਜਾਬੀ ਜਿੱਥੇ ਜਿਹੜੇ ਪੰਜਾਬੀ ਬੋਲਦੇ ਇਲਾਕੇ ਹੈ, ਪਰ ਉੱਥੇ ਸਿੱਖ ਬਹੁ ਗਿਣਤੀ 'ਚ ਹੈ ਨਹੀਂ ਗੇ, ਉਹਨਾਂ ਨੂੰ ਛੱਡ ਦਿਓ। ਜੋ ਚਾਹੁੰਦੀ ਸੀ, ਮਤਲਬ ਕੇਂਦਰ ਸਰਕਾਰ ਚਾਹੁੰਦੀ ਸੀ, ਇਹਨਾਂ ਨੇ ਸਹਿਮਤੀ ਦਿੱਤੀ ਵੀ ਉਹਨਾਂ ਨੂੰ ਛੱਡ ਦਿਓ, ਸਾਨੂੰ ਦੇ ਦਿਓ ਸਿਰਫ ਤੇ ਸਿਰਫ ਸਿੱਖ ਬਹੁ ਗਿਣਤੀ ਵਾਲਾ ਪੰਜਾਬ, ਤਾਂ ਕਿ ਅਸੀਂ ਉੱਥੇ ਆਪਣੀ ਹਕੂਮਤ ਬਣਾ ਲਈਏ। 1967 ਤੋਂ ਪਹਿਲਾਂ ਕਦੇ ਅਕਾਲੀ ਦਲ ਦੀ ਹਕੂਮਤ ਨਹੀਂ ਬਣੀ ਸੀ। ਅਕਾਲੀ ਇੱਥੇ ਹਮੇਸ਼ਾ ਹਕੂਮਤ ਕਾਂਗਰਸ ਦੀ ਹੁੰਦੀ ਸੀ। ਇੱਕ ਵਾਰੀ 1957 ਦੇ ਵਿੱਚ ਅਕਾਲੀ ਦਲ ਨੇ ਤੇ ਕਾਂਗਰਸ ਨੇ ਰਲ ਕੇ ਚੋਣਾਂ ਲੜੀਆਂ ਸੀ, ਉਦੋਂ ਸਰਕਾਰ ਜ਼ਰੂਰ ਬਣ ਗਈ ਸੀ। ਤਾਂ ਹੁਣ ਇਹ ਅਗਲੀ ਗੱਲ ਹੈ ਵੀ ਜਦੋਂ ਪੰਜਾਬੀ ਸੂਬਾ ਬਣ ਗਿਆ, ਪੰਜਾਬੀ ਸੂਬਾ ਬਣਨ ਤੋਂ ਬਾਅਦ ਪੰਜਾਬ ਜਿਹੜੇ ਐਕਟ ਰਾਹੀਂ, ਰੀਆਰਗੇਨਾਈਜੇਸ਼ਨ ਐਕਟ ਹੈ ਜਿਹੜਾ, ਉਹਦੇ ਰਾਹੀਂ ਪੰਜਾਬ ਨਾਲ ਬੜੇ ਧੱਕੇ ਕੀਤੇ ਗਏ। ਸਾਡੀ ਜਿਹੜੀ ਹੈਗੀ ਰਾਜਧਾਨੀ ਪੰਜਾਬ, ਉਹ 2 ਦਰਜਨ ਤੋਂ ਵੱਧ ਪਿੰਡ ਉਜਾੜ ਕੇ ਬਣਾਈ ਗਈ ਹੈ। ਪੰਜਾਬ ਦੇ ਪਿੰਡ ਉਜਾੜੀ, ਪੰਜਾਬ ਦੇ ਪਿੰਡ ਉਜਾੜ ਕੇ ਰਾਜਧਾਨੀ ਬਣਾਤੀ। ਪਰ ਜਦੋਂ ਰਾਜ ਬਣ ਗਿਆ ਤੇ ਧਾਨੀ ਸਾਡੇ ਕੋਲੇ ਹੈ ਨਹੀਂ, ਰਾਜ ਸਾਡੇ ਕੋਲੇ ਹੈ, ਰਾਜਧਾਨੀ ਸਾਡੇ ਕੋਲੇ ਹੈ ਨਹੀਂ, ਉਹਦੇ ਤੇ ਕੇਂਦਰ ਦਾ ਕਬਜ਼ਾ ਹੈ। ਕੇਂਦਰ ਨੇ ਕਹਿਤਾ ਜੀ ਕੋਈ ਗੱਲ ਨਹੀਂ, ਹਰਿਆਣੇ ਨੂੰ ਆਪਦੀ ਰਾਜਧਾਨੀ ਬਣਾ ਲੈਣ ਦਿਓ ਤੇ ਫਿਰ ਅਸੀਂ ਤੁਹਾਨੂੰ ਦੇ ਦਿਆਂਗੇ। ਹਰਿਆਣੇ ਨੂੰ ਨਾ ਰਾਜਧਾਨੀ ਬਣਾਉਣ ਵਾਸਤੇ ਪ੍ਰੇਰਿਆ, ਨਾ ਉਹਨਾਂ ਨੂੰ ਮਦਦ ਦਿੱਤੀ, ਤੇ ਉਵੇਂ ਦਾ ਉਵੇਂ ਕਰਦਿਆਂ ਕਰਦਿਆਂ ਹੁਣ ਇਹਦੇ ਤੇ ਲਗਭਗ ਟੋਟਲ ਚੰਡੀਗੜ੍ਹ ਦੇ ਉੱਤੇ ਕਬਜ਼ਾ ਹੋ ਗਿਆ। ਔਰ ਉਹਦੇ ਵਿੱਚ ਸਾਡੀਆਂ ਵੀ ਗਲਤੀਆਂ, ਕੇਂਦਰ ਨੇ ਬਣਾ ਲਿਆ ਪੰਜਾਬੀ ਇਸ ਸੂਬੇ ਦੀ ਰਾਜਧਾਨੀ ਨੂੰ ਆਪਣਾ ਯੂਨੀਅਨ ਟੈਰੀਟਰੀ। ਸਾਡੀ ਗਲਤੀ ਕਿੱਥੇ ਹੈ ਕਿ ਸਾਡੇ ਨਾਲ ਜਿਹੜਾ ਮੁਆਹਿਦਾ ਹੋਇਆ ਸੀ, ਜਿਹੜਾ ਸਮਝੌਤਾ ਹੋਇਆ ਸੀ, ਉਹ ਸੀ ਕਿ ਡੀਸੀ ਲੱਗੂਗਾ ਹਰਿਆਣੇ ਦਾ ਜੇ, ਐਸਐਸਪੀ ਚੰਡੀਗੜ੍ਹ ਦਾ ਲੱਗੂਗਾ, ਪੰਜਾਬ ਦਾ ਲੱਗੂ ਚੰਡੀਗੜ੍ਹ 'ਚ, ਪਰ ਉਹ ਐਸਐਸਪੀ ਹੋਊ ਇਕੱਲਾ, ਤੇ ਉਹ ਤੋਂ ਉੱਤੇ ਮਤਲਬ ਜਿਹੜਾ ਹੈਗਾ ਗਵਰਨਰ ਹੋਊਗਾ ਜਾਂ ਜੋ ਵੀ ਜਿਹੜਾ ਹੈ ਉਹਨਾਂ ਦਾ ਸਿਸਟਮ। ਇਹ ਨਹੀਂ ਸੀਗਾ ਵੀ ਉਹਦੇ ਉੱਤੇ ਇੱਕ ਆਈਜੀ ਲੱਗ ਜੂਗਾ, ਉਹਦੇ ਉੱਤੇ ਫਿਰ ਡੀਜੀਪੀ ਲੱਗ ਜੂਗਾ। ਅੱਜ ਕੱਲ੍ਹ ਤੁਹਾਨੂੰ ਪਤਾ ਚੰਡੀਗੜ੍ਹ 'ਚ ਡੀਜੀਪੀ ਹੈ, ਕਦੇ ਇਕੱਲਾ ਪੰਜਾਬੀ ਦਾ ਹੁੰਦਾ ਸੀ, ਇਕੱਲਾ ਹੁੰਦਾ ਸੀ ਥੋੜਾ ਐਸਐਸਪੀ।
ਡੀਜੀਪੀ ਹੈ।
ਡੀਸੀ ਉਹਨਾਂ ਦਾ ਹੀ ਹੈ, ਹਰਿਆਣੇ ਵਾਲਿਆਂ ਦਾ, ਉਹ ਹਰਿਆਣੇ ਦਾ ਲੱਗ ਗਿਆ। ਫਿਰ 60-40 ਦੇ ਲਿਹਾਜ਼ ਨਾਲ ਜਿਹੜਾ ਸਾਡਾ ਸਟਾਫ ਚਾਹੀਦਾ ਉੱਥੇ, 60% ਸਟਾਫ ਪੰਜਾਬ ਦਾ, 40% ਜਿਹੜਾ ਹੈਗਾ ਉਹ ਹਰਿਆਣੇ ਦਾ।
ਜੀ, 60-40 ਦੀ ਰੇਸ਼ੋ।
60-40 ਦੀ ਰੇਸ਼ੋ ਨਾਲ। ਲੇਕਿਨ ਹੌਲੀ ਹੌਲੀ ਕੀ ਕਰਦੇ ਆ ਵੀ ਅਸੀਂ ਆਪਣੇ ਬੰਦੇ ਜਿੰਨੇ ਉਹਨਾਂ ਨੂੰ ਡੈਪੂਟੇਸ਼ਨ ਤੇ ਅਫਸਰ ਚਾਹੀਦੇ ਸੀ, ਅਫਸਰ ਦਿੱਤੇ, ਸੀਟਾਂ ਖਾਲੀ ਰਹਿ ਗਈਆਂ, ਨਾ ਹਰਿਆਣੇ ਤੋਂ ਦਿੱਤੇ ਗਏ, ਉਹਨਾਂ ਨੇ ਸੀਟਾਂ ਯੂਨੀਅਨ ਟੈਰੀਟਰੀ ਰਾਹੀਂ ਭਰਨੀਆਂ ਸ਼ੁਰੂ ਕਰ ਦਿੱਤੀਆਂ। ਤੇ ਹੁਣ ਸਾਡਾ ਪੰਜਾਬ ਦਾ ਤਾਂ ਕੋਈ ਟਾਮਾ ਟੱਲਾ ਹੀ ਰਹਿ ਗਿਆ, ਸਾਰੇ ਦੇ ਸਾਰੇ ਯੂਨੀਅਨ ਟੈਰੀਟਰੀ ਵਾਲੇ ਆ ਗਏ ਅਫਸਰ, ਖਾਸ ਕਰਕੇ ਪੁਲਿਸ ਅਫਸਰ ਉਧਰ ਆ ਗਏ, ਡੀਜੀਪੀ ਉਧਰ ਆ ਗਿਆ।
ਸੋ ਇੱਕ ਢੰਗ ਨਾਲ ਆਪਾਂ ਕਹਿੰਦੇ ਕਿ ਉਹਦੇ ਤੇ ਪੱਕਾ ਕਬਜ਼ਾ ਕਰ ਲਿਆ। ਹਰਿਆਣੇ ਵਾਲਿਆਂ ਨੇ ਕਹਿੰਦਾ ਜੀ ਸਾਨੂੰ ਤਾਂ ਫਿਰ ਐਂ ਕਰੋ ਵੀ ਵਿਧਾਨ ਸਭਾ ਬਣਾਉਣ ਵਾਸਤੇ ਜਗ੍ਹਾ ਅੱਡ ਦੇ ਦਿਓ।
ਜੀ।
ਉਹ ਆਂਹਦੇ ਜੀ ਦੇ ਦਿੰਦੇ ਆ। ਤੇ ਨਾਲ ਦੀ ਨਾਲ ਹੀ ਸਾਡੇ ਮੁੱਖ ਮੰਤਰੀ ਸਾਹਿਬ ਨੇ ਡਿਮਾਂਡ ਕਰ ਲਈ, ਕਹਿੰਦੇ ਜੀ ਸਾਨੂੰ ਵੀ ਜਿਹੜੀ ਹੈਗੀ ਹੈ ਵਿਧਾਨ ਸਭਾ ਬਣਾਉਣ ਵਾਸਤੇ ਇੱਥੇ ਥਾਂ ਦੇ ਦਿਓ। ਉਹ ਆਂਹਦੇ ਦੇ ਦਿੰਦੇ ਆ। ਉਹ ਭਲਿਆ ਮਾਨਸਾ, ਤੇਰਾ ਤਾਂ ਸਾਰਾ ਪੰਜਾਬ ਹੈ, ਤੇਰਾ ਸਾਰੀ ਰਾਜਧਾਨੀ ਤੇਰੀ ਹੈ, ਤੇਰਾ ਚੰਡੀਗੜ੍ਹ ਹੈ, ਚੰਡੀਗੜ੍ਹ ਤੇਰਾ, ਤੂੰ ਚੰਡੀਗੜ੍ਹ ਨੂੰ ਛੱਡ ਕੇ ਸਿਰਫ ਤੇ ਸਿਰਫ ਰਾਜਧਾਨੀ ਵਾਸਤੇ ਇਹ ਜਗ੍ਹਾ ਲੈਂਦੇ ਹੋ।
ਇਹ ਤਾਂ ਸਾਡਾ ਹੀ ਹੈ।
ਇੱਥੋਂ ਸਾਡੀ ਲੀਡਰਸ਼ਿਪ ਦੀ ਮੈਚੁਰਿਟੀ ਦੀ ਪਤਾ ਲੱਗਦਾ ਕਿ ਪੋਲੀਟੀਕਲ ਮੈਚੁਰਿਟੀ ਕਿੰਨੀ ਕੁ ਹੈ। ਖੈਰ, ਉਹ ਹੁੰਦਿਆਂ ਹੁੰਦਿਆਂ ਹੁਣ ਆ ਗਈ ਇੱਕ ਨਵੀਂ ਐਜੂਕੇਸ਼ਨ ਪਾਲਿਸੀ।
ਜੀ।
ਨਵੀਂ ਐਜੂਕੇਸ਼ਨ ਪਾਲਿਸੀ ਜਿਹੜੀ ਉਹ ਐਡੀ ਮਹਿੰਗੀ ਹੈ ਕਿ ਉਹਦੇ ਰਾਹੀਂ ਗਰੀਬ ਗੁਰਬੇ ਦੇ ਤੁਹਾਡੇ ਸਾਡੇ ਬੱਚੇ ਨਹੀਂ ਪੜ੍ਹ ਸਕਣਗੇ।
ਜਿਹੜੀ ਕੇਂਦਰ ਦੀ ਹੈ।
ਜਿਹੜੀ ਕੇਂਦਰ ਦੀ ਹੈ।
ਜੀ।
ਸਾਡੀ ਸਰਕਾਰ ਨੇ ਨਵੀਂ ਐਜੂਕੇਸ਼ਨ ਪਾਲਿਸੀ ਦਾ ਜਿਵੇਂ ਵਿਰੋਧ ਕਰਨਾ ਸੀ, ਉਵੇਂ ਨਹੀਂ ਕੀਤਾ।
ਨਹੀਂ ਕੀਤਾ ਗਿਆ।
ਸਾਡੇ ਮੁੱਖ ਮੰਤਰੀ ਸਾਹਿਬ ਜਿੰਦਾ ਲੈ ਕੇ ਪਹੁੰਚ ਗਏ ਭਾਖੜਾ ਡੈਮ ਤੇ ਕਿ ਜਿੰਦਾ ਲਾਤਾ ਜੀ ਮੈਂ।
ਜੀ।
ਪਰ ਭਾਖੜਾ ਡੈਮ ਨੂੰ ਹੜੱਪਣ ਵਾਸਤੇ ਜਿਹੜੇ ਉਹਨਾਂ ਨੇ ਡੈਮ ਸੇਫਟੀ ਐਕਟ ਬਣਾਇਆ ਹੈ, ਉਸ ਡੈਮ ਸੇਫਟੀ ਐਕਟ ਦਾ ਜਿਵੇਂ ਵਿਰੋਧ ਹੋਣਾ ਸੀ, ਨਹੀਂ ਕੀਤਾ ਠੀਕ ਹੈ।
ਜੀ। ਨਹੀਂ ਕੀਤਾ ਗਿਆ।
ਇਸੇ ਤਰੀਕੇ ਨਾਲ ਜਿਵੇਂ ਹੁਣ ਪਾਣੀਆਂ ਦਾ ਮਾਮਲਾ ਹੈ, ਇੱਕ ਕੇਂਦਰ ਨੇ ਇੱਕ ਬਣਾਤਾ, ਐਕਟ ਬਣਾਤਾ ਕਿ ਜਿਹੜੇ ਲੋਕ ਪਾਣੀ ਨੂੰ ਗੰਧਲਾ ਕਰਨਗੇ, ਪਾਣੀ ਨੂੰ ਜ਼ਹਿਰੀਲਾ ਕਰਨਗੇ, ਉਹਨਾਂ ਨੂੰ ਸਜ਼ਾ ਨਹੀਂ ਹੋਊ। ਉਹਦੇ ਵਿੱਚ ਕੈਦ ਦਾ ਪ੍ਰਬੰਧ ਸੀ।
ਜੀ।
ਉਹਨਾਂ ਨੂੰ ਮੁਆਵਜ਼ਾ ਹੋਊਗਾ ਤੇ ਭਾਰੀ ਮੁਆਵਜ਼ਾ ਹੋਊ।
ਜੀ।
ਜਿਹੜੇ ਅਮੀਰ ਆਦਮੀ ਲੁਧਿਆਣੇ ਦੇ ਵਪਾਰੀ ਬੋਰ ਕਰ ਕਰਕੇ ਧਰਤੀ ਦੇ ਹੇਠਲਾ ਪਾਣੀ ਗੰਧਲਾ ਕਰੀ ਜਾਂਦੇ, ਜਿਹੜੇ ਬੁੱਢੇ ਨਾਲੇ ਦੇ ਵਿੱਚ ਗੰਦਾ ਪਾਣੀ ਪਾ ਕੇ ਉਹਨੂੰ ਖਰਾਬ ਕਰੀ ਜਾਂਦੇ ਹੈ, ਅਸੀਂ ਉਹ ਸਾਰੇ ਦਾ ਸਾਰਾ ਪਾਣੀ ਪੀਂਦੇ ਹਾਂ, ਸਾਡੇ ਕੋਲ ਹੀ ਆਉਂਦਾ ਨਾ ਪਾਣੀ।
ਜੀ। ਬਿਲਕੁਲ।
ਸਾਡੀਆਂ ਨਹਿਰਾਂ 'ਚ ਉਹਦੇ ਗੰਗਾ ਨਗਰ ਤੱਕ ਕੈਂਸਰ ਫੈਲੀ ਗਈ ਜੀ, ਸਾਡੇ ਇਲਾਕੇ 'ਚ ਕੈਂਸਰ ਫੈਲਿਆ ਤਾਂ ਪਹਿਲੇ ਤਾਂ ਫੈਲੇ। ਉਹਦਾ ਜਿਵੇਂ ਸਾਡੀ ਪਾਰਟੀ, ਸਾਡੀ ਜਿਹੜੀ ਸਰਕਾਰ ਨੇ ਵਿਰੋਧ ਨਹੀਂ ਕੀਤਾ ਇਹਦੇ, ਠੀਕ ਹੈ ਜੀ, ਇੰਡੋਰਸਮੈਂਟ ਕਰਤੀ ਉਹਦੀ ਵੀ ਠੀਕ ਹੈ, ਜੁਰਮਾਨਾ ਤਾਂ ਦੇ ਦੇਊਗਾ ਅਮੀਰ ਆਦਮੀ। ਤੇ ਅਮੀਰ ਆਦਮੀ ਦੇ ਕੋਲੇ ਕੈਦ ਕੱਟਣ ਦੇ, ਕਹਿੰਦੇ ਹੁੰਦੇ ਨੇ ਵੀ ਜੱਟ ਨੂੰ ਜੁਰਮਾਨਾ ਮਾੜਾ ਤੇ ਸੇਠ ਨੂੰ ਜਿਹੜੀ ਹੈਗੀ ਕੈਦ ਮਾੜੀ। ਸੇਠ ਕਹਿ ਦੂਗਾ ਪੈਸੇ ਜਿੰਨੇ ਮਰਜ਼ੀ ਲੈ ਲਓ, ਮੈਨੂੰ ਜੁਰਮਾਨਾ ਨਾ ਕਰੋ, ਜੱਟ ਕਹਿੰਦਾ ਕੈਦ ਕਰ ਦਿਓ ਭਰਾਵੋ, ਜੁਰਮਾਨਾ ਨਹੀਂ ਭਰਿਆ ਜਾਂਦਾ। ਮਤਲਬ ਇਸ ਢੰਗ ਦੇ ਨਾਲ ਸਾਡੀ ਸਰਕਾਰ ਜਿਹੜੀ ਉਹੀ ਨੀਤੀਆਂ ਜਿਹੜੀਆਂ ਉਹਨਾਂ ਦੀਆਂ ਨੀਤੀਆਂ ਉਹ ਹੈ। ਹੁਣ ਆ ਗਈ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਐਜੂਕੇਸ਼ਨ ਪਾਲਿਸੀ ਹੈ, ਐਜੂਕੇਸ਼ਨ ਪਾਲਿਸੀ ਅੱਜ ਜਿਵੇਂ ਵਿਰੋਧ ਕਰਨਾ ਚਾਹੀਦਾ ਸੀ, ਨਹੀਂ ਹੋਇਆ। ਨਤੀਜਾ ਇਹ ਹੋਇਆ ਕਿ ਉੱਥੇ ਕੇਂਦਰ ਸਰਕਾਰ ਤੋਂ ਇੱਕ ਗਲਤੀ ਹੋ ਗਈ। ਉਹ ਤਾਂ ਇਹ ਚਾਹੁੰਦੇ ਸੀ ਕਿ ਬੰਦੋਬਸਤ ਕਰ ਲਈਏ ਕਿ ਇਹਨਾਂ ਜਵਾਕਾਂ ਨੂੰ ਡਰਾ ਲਈਏ।
ਜੀ।
ਜਿਹੜੇ ਹੈਗੇ ਉੱਥੇ ਦੇ ਸਟੂਡੈਂਟਸ ਹੈਗੇ ਪੰਜਾਬ ਯੂਨੀਵਰਸਿਟੀ ਦੇ, ਇਹਨਾਂ ਨੂੰ ਡਰਾ ਲਈਏ। ਉਹਨਾਂ ਸਾਰਿਆਂ ਤੇ ਲਾਤੀ ਕਿ ਜੋ ਕੋਈ ਬੰਦਾ ਦਾਖਲ ਹੋਊਗਾ, ਉਹ ਇੱਕ ਹਲਫੀਆ ਬਿਆਨ ਦੇਊਗਾ। 11 ਸ਼ਰਤਾਂ ਉਹਦੇ 'ਚ।
ਜੀ।
ਉਹਦੇ ਵਿੱਚੋਂ ਕੀ ਕਹੂਗਾ ਕਿ ਜੀ ਮੈਂ ਕੋਈ ਪ੍ਰਸ਼ਾਸਨ ਦੀ ਪ੍ਰਵਾਨਗੀ ਤੋਂ ਬਗੈਰ ਕਿਸੇ ਜਲਸੇ ਜਲੂਸ ਮੁਜ਼ਾਹਰੇ ਦੇ ਵਿੱਚ ਹਿੱਸਾ ਨਹੀਂ ਲਊਂਗਾ।
ਜੀ।
ਜਦੋਂ ਉਹਨਾਂ ਨੇ ਇਹ ਲਿਖਣਾ ਸ਼ੁਰੂ ਕਰਤਾ, ਉਹਦਾ ਵਿਰੋਧ ਹੋ ਗਿਆ। ਉੱਥੇ ਜਦੋਂ ਵਿਰੋਧ ਹੋਇਆ, ਬਹੁਤ ਛੋਟੇ ਪੱਧਰ ਤੇ ਹੋਇਆ ਸੀ, ਆਮ ਛੋਟਾ ਮੋਟਾ ਵਿਰੋਧ ਸੀ। ਤੇ ਇੱਕ ਫਿਰ ਉਹਨਾਂ ਦੇ ਜਿਹੜੇ ਕੌਂਸਲ ਦੇ ਚੁਣੇ ਹੋਏ ਸੈਕਟਰੀ ਹੈ ਮਿਸਟਰ ਡਾਗਰ, ਉਹ ਬਹਿ ਗਏ ਭੁੱਖ ਹੜਤਾਲ ਤੇ। ਉਹਨਾਂ ਨੇ ਕਿਹਾ ਵੀ ਜਿੰਨੀ ਦੇਰ ਤੱਕ ਇਹ ਵਾਪਸ ਨਹੀਂ ਲੈਂਦੇ, ਮੈਂ ਕੁਝ ਖਾਂਦਾ ਪੀਂਦਾ ਨਹੀਂ, ਪਰ ਭੁੱਖ ਹੜਤਾਲ ਕਰ।
ਜੀ।
ਉਹ ਵਾਲੇ ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ।
ਜੀ।
ਜਦੋਂ ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ, ਜਿਹੜੇ ਬਾਹਰ ਬੈਠੇ ਲੋਕ ਸੀ ਚਿੰਤਕ, ਉਹਨਾਂ ਨੂੰ ਪਤਾ ਲੱਗਾ ਵੀ ਇਹ ਕ੍ਰਾਈਸਿਸ ਕਿੱਥੋਂ ਸ਼ੁਰੂ ਹੋਇਆ।
ਜੀ।
ਉਹ ਸਮਝ ਗਏ ਕਿ ਅਸਲ ਦੇ ਵਿੱਚ ਇਹਨੂੰ ਦਬਾਅ ਕੇ ਪਾ ਕੇ ਡਰਾਇਆ ਜਾ ਰਿਹਾ ਹੈ।
ਜੀ।
ਨਾਲ ਦੀ ਨਾਲ ਹੀ ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਕਿਹਾ ਜੀ ਗੱਲ ਇਹ ਹੈ ਵੀ ਸੈਨੇਟ ਦੀ ਚੋਣ ਕਿਉਂ ਨਹੀਂ ਕਰਾਈ ਜਾ ਰਹੀ?
ਹੂੰ।
ਸੈਨੇਟ ਦੀ ਉਹ ਤਾਂ ਚੋਣ ਦੀ ਮੰਗ ਕਰਦੇ ਸੀ। ਇਹਨਾਂ ਨੇ ਇੱਕ ਨਵਾਂ ਸਰਕੂਲਰ ਜਾਰੀ ਕਰਤਾ, ਹੁਕਮ ਜਾਰੀ ਕਰਤਾ ਕਿ ਸੈਨੇਟ ਜਿਹੜੀ ਹੈਗੀ ਹੈ ਉਹਦੀ ਚੋਣ ਨਹੀਂ ਕਰਵਾਉਣੀ, ਇਹਦੀ ਤਾਂ ਰੀਆਰਗੇਨਾਈਜੇਸ਼ਨ ਕਰਨੀ ਹੈ। ਇਹ ਨਹੀਂ ਵੀ ਸੈਨੇਟ ਖਤਮ ਹੋ ਜੂਗੀ।
ਜੀ।
ਹੁਣ ਸੈਨੇਟ ਦੀ ਚੋਣ ਦੀ ਬਜਾਏ ਬਹੁ ਗਿਣਤੀ ਬੰਦੇ ਨੋਮੀਨੇਟਡ ਹੋਣਗੇ, ਸਰਕਾਰ ਆਪਦੀ ਮਰਜ਼ੀ ਨਾਲ ਕਰਾ ਲਊ।
ਜੀ।
ਫਿਰ ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਉਹਨੂੰ ਉੱਥੇ ਚੰਡੀਗੜ੍ਹ 'ਚ ਲਾਗੂ ਕਰਨਗੇ।
ਹੂੰ।
ਉਹ ਜਦੋਂ ਥੱਲੇ ਜਿੰਨੇ ਨੇ ਜਿਹੜੀ ਸੈਨੇਟ ਨੇ ਵਿਰੋਧ ਕਰਨਾ, ਉਹਨੇ ਵਿਰੋਧ ਕਰਨਾ ਹੀ ਨਹੀਂ, ਕਿਉਂਕਿ ਬੰਦੇ ਤਾਂ ਸਾਰੇ ਉਹਨਾਂ ਦੇ। ਮੈਂ ਇੱਕ ਮਿਸਾਲ ਦਿੰਦਾ, ਜਿਹੜੀ ਹੁਣ ਇੱਥੇ ਸਟੂਡੈਂਟਸ ਕੌਂਸਲ ਚੁਣੀ ਗਈ ਹੈ, ਉਹਦਾ ਪ੍ਰਧਾਨ ਪਤਾ ਕਿਹੜੀ ਜਥੇਬੰਦੀ ਦਾ?
ਜੀ। ਜੀ। ਜੀ।
ਅਖਿਲ ਭਾਰਤੀ ਵਿਦਿਆਰਥੀ ਪਰਿਸ਼ਦ ਹੈ, ABVP ਦਾ, ਠੀਕ ਹੈ, ਉਹ ਹੈ।
AVP। ਜੀ।
ਜਿਹੜਾ ਜਨਰਲ ਸੈਕਟਰੀ ਹੈ ਉਹ ਕੋਈ ਹੋਰ ਹੈ, ਜਿਹੜਾ ਸੀਨੀਅਰ ਮੀਤ ਪ੍ਰਧਾਨ ਹੈ ਉਹ ਸਾਥ ਵਾਲਿਆਂ ਦਾ ਹੈ।
ਜੀ।
ਸੀਨੀਅਰ ਮੀਤ ਪ੍ਰਧਾਨ ਵੀ ਲੜੀ ਜਾਂਦਾ, ਜਨਰਲ ਸੈਕਟਰੀ ਬਹਿ ਗਿਆ ਵਰਤ ਤੇ।
ਜੀ। ਜੀ।
ਉਹਨਾਂ ਨੇ ਕਿਹਾ ਜੀ ਮੰਨ ਲਓ ਇਹਨਾਂ ਦੀਆਂ ਮੰਗਾਂ ਮੰਨ ਲਓ। ਕਹਿੰਦੇ ਜੀ ਨਹੀਂ ਨਹੀਂ ਨਹੀਂ, ਉਹ ਫਿਰ ਵੀ ਵਰਤ ਤੋਂ ਉਹਨੇ ਵਰਤ ਛੱਡਤਾ।
ਹੂੰ।
ਹੁਣ ਐਜੀਟੇਸ਼ਨ ਗਾਂਹ ਤੁਰ ਪਈ, ਜਨਰਲ ਸੈਕਟਰੀ ਲੜ ਰਿਹਾ ਹੈ, ਸੀਨੀਅਰ ਮੀਤ ਪ੍ਰਧਾਨ ਲੜ ਰਿਹਾ, ਪਰ ਇਸ ਲੜਾਈ ਦੇ ਵਿੱਚ ਪ੍ਰਧਾਨ ਕਿਤੇ ਦੀਂਹਦਾ ਹੀ ਨਹੀਂ, ਕਿਉਂਕਿ ਇਹਦੀ ਆਈਡੀਓਲੋਜੀ RSS BJP ਨਾਲ ਮਿਲਦੀ ਹੈ।
ਹੂੰ। ਹੂੰ। ਜੀ।
ਪਰ ਇਹਦੇ ਨਾਲ ਜਿਹੜੇ ਚਿੰਤਕ ਸੀ, ਜਿਹੜੇ ਸਮਝਦੇ ਸੀ ਇਸ ਗੱਲ ਨੂੰ, ਉਹਨਾਂ ਨੇ ਕਹਿਤਾ ਜੀ ਗੱਲ ਤੁਸੀਂ ਆਹ ਸੈਨੇਟ ਵਾਲੀ ਕਿਹੜੀ ਗੱਲ ਕਰੀ ਜਾਂਦੇ ਹੋ, ਨੋਮੀਨੇਟ, ਕਿਉਂਕਿ ਸੈਨੇਟ ਦਾ ਜਿਹੜਾ ਪੁਰਾਣਾ ਰੂਪ ਹੈ ਉਹੀ ਬਹਾਲ ਰਹਿਣਾ ਚਾਹੀਦਾ।
ਜੀ। ਜੀ।
ਫਿਰ ਇੱਕ ਸਰਕੂਲਰ ਕਰਤਾ ਵੀ ਨਹੀਂ ਨਹੀਂ ਜੀ, ਸੈਨੇਟ ਜਿਹੜੀ ਹੈਗੀ ਹੈ ਅਜੇ ਨਹੀਂ ਚੋਣਾਂ ਕਰਾਉਂਦੇ, ਅਜੇ ਨਹੀਂ ਸੈਨੇਟ ਨੂੰ ਬਣਾਉਂਦੇ, ਠਹਿਰ ਕੇ ਬਣਾਵਾਂਗੇ।
ਜੀ।
ਉਹ ਕਹਿੰਦੇ ਜੀ ਜਿੰਨੀ ਦੇਰ ਚੋਣ ਨਹੀਂ ਹੁੰਦੀ ਉਨੀ ਦੇਰ ਤੱਕ ਅਸੀਂ ਜਿਹੜਾ ਹੈਗਾ ਵਿਰੋਧ ਕਰਾਂਗੇ ਕਰਾਂਗੇ।
ਹੂੰ। ਜੀ।
ਜਦੋਂ ਵਿਰੋਧ ਕਰਨ ਦੀ ਗੱਲ ਆ ਗਈ ਵੀ ਉਨੀ ਦੇਰ ਤੱਕ ਇਹ ਵਿਰੋਧ ਹੋਊਗਾ, ਫਿਰ ਕੀ ਕੀਤਾ ਜੀ ਇਹਨਾਂ ਨੇ?
ਹੂੰ।
ਫਿਰ ਇਹਨਾਂ ਨੇ ਕਹਿਤਾ ਕੋਈ ਗੱਲ ਨਹੀਂ, ਚੋਣਾਂ ਕਰਾ ਲਾਂਗੇ।
ਜੀ।
ਚੋਣਾਂ ਦੀ ਤਰੀਕ ਵਾਸਤੇ ਕਹਿੰਦੇ ਉਪ ਰਾਸ਼ਟਰਪਤੀ ਨੂੰ ਅਸੀਂ ਪ੍ਰਪੋਜ਼ਲ ਭੇਜਤੀ ਹੈ, ਪਰ ਉਹਨਾਂ ਦਾ ਡਿਮਾਂਡ ਹੈ, ਉਹ ਕਹਿੰਦੇ ਪ੍ਰਪੋਜ਼ਲ ਨਾਲ ਨਹੀਂ ਗੱਲ ਚੱਲਣੀ, ਤੁਸੀਂ ਭਾਈ ਸਾਹਿਬ ਇੱਥੇ ਮਤਲਬ ਐਲਾਨ ਕਰੋ ਕਿ ਫਲਾਨੀ ਤਾਰੀਖ ਨੂੰ ਚੋਣਾਂ ਹੋਣਗੀਆਂ, ਚੋਣਾਂ ਦਾ ਪ੍ਰੋਗਰਾਮ ਜਾਰੀ ਕਰੋ।
ਜੀ। ਹੂੰ। ਜੀ।
ਇਸੇ ਸਮੇਂ ਦੌਰਾਨ ਕਿਸੇ ਸੱਜਣ ਨੇ ਹਾਈ ਕੋਰਟ 'ਚ ਵੀ ਪਟੀਸ਼ਨ ਪਾ ਦਿੱਤੀ।
ਜੀ।
ਹਾਈ ਕੋਰਟ ਜਾ ਕੇ ਬਿਆਨ ਦੇ ਦੇਣ ਵੀ ਹਾਂ ਅਸੀਂ ਇੰਨੀ ਤਾਰੀਖ ਤੱਕ ਚੋਣਾਂ ਕਰਵਾ ਦਿਆਂਗੇ।
ਜੀ।
ਜੇ ਵਾਈਸ ਚਾਂਸਲਰ ਜਾ ਕੇ ਸਿੱਧੇ ਵਾਈਸ ਪ੍ਰੈਜ਼ੀਡੈਂਟ ਨੂੰ ਕਿਉਂ ਨਹੀਂ ਮਿਲ ਸਕਦੇ? ਉਹ ਤੋਂ ਕਰਵਾ ਸਕਦੇ।
ਜੀ।
ਪਰ ਹੁਣ ਸਥਿਤੀ ਜਿਹੜੀ ਇੱਥੇ ਬਣ ਗਈ ਹੈ, ਉਹ ਬਣ ਗਈ ਹੈ ਕਿ ਇੱਕਦਮ ਤੁਸੀਂ ਦੇਖਿਆ ਹੋਣਾ, ਜਿਵੇਂ ਆਪਾਂ ਪੈਟਰੋਲ ਨੂੰ ਸਿੱਟ ਦਈਏ ਥੱਲੇ, ਥੱਲੇ ਪੈਟਰੋਲ ਛਿੜਕਿਆ ਪਿਆ ਤੇ ਨੇੜੇ ਮਾਮੂਲੀ ਜਿਹੀ ਲਾਈਟ ਕਰ ਦਈਏ, ਭਾਂਬੜ ਬਣ ਜਾਂਦਾ ਨਾ।
ਜੀ। ਜੀ। ਬਿਲਕੁਲ।
ਹੁਣ ਪੰਜਾਬ ਯੂਨੀਵਰਸਿਟੀ ਦੇ ਵਿੱਚ ਇੱਕ ਭਾਂਬੜ ਖੜਾ ਹੋ ਗਿਆ।
ਜੀ।
ਜਦੋਂ ਇਹ ਭਾਂਬੜ ਖੜਾ ਹੋ ਗਿਆ ਕੁਲਵੀਰ, ਤੁਸੀਂ ਦੇਖੋ ਇੱਥੇ ਹਾਲਾਤ ਕਿਹੋ ਜਿਹੇ ਬਣ ਗਏ।
ਜੀ।
ਮੈਨੂੰ ਇਹ ਲੱਗਦਾ ਕਿ ਇੱਥੇ ਹਾਲਾਤ ਕੱਲ੍ਹ ਉਹੋ ਜਿਹੇ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਜਿਹੋ ਜਿਹੇ ਜਦੋਂ ਟਰੈਕਟਰ ਪਰੇਡ ਕੱਢਣੀ ਸੀ 15 ਅਗਸਤ ਵਾਲੇ ਦਿਨ, ਜਿਹੜਾ ਰੂਟ ਦਿੱਤਾ ਹੋਇਆ ਸੀ ਜਿੱਥੋਂ ਦੀ ਟਰੈਕਟਰ ਪਰੇਡ ਕੱਢਣੀ ਸੀ, ਸਾਰੀ ਦੁਨੀਆ ਦਾ ਮੀਡੀਆ ਆਇਆ ਹੋਇਆ ਸੀ ਤੇ ਉਸ ਮੀਡੀਆ ਦੇ ਰਾਹੀਂ ਦੁਨੀਆ 'ਚ ਇਹ ਗੱਲ ਜਾਣੀ ਸੀ ਕਿ ਭਾਰਤ ਦੇ ਵਿੱਚ ਕਿਸਾਨ ਪ੍ਰੋਟੈਸਟ ਕਿੱਡੇ ਤਕੜੇ ਹੈ।
ਜੀ। 26 ਜਨਵਰੀ ਨੂੰ।
26 ਜਨਵਰੀ ਸੀ ਕਿ 15 ਅਗਸਤ ਸੀ? ਹਾਂ, 26 ਜਨਵਰੀ, ਵੀ ਕਿੱਡੇ ਤਕੜੇ ਹੈ ਇੱਥੇ ਕਿਸਾਨ, ਯਾਰ ਕਿਸਾਨਾਂ ਦੀ ਜਥੇਬੰਦੀ ਕਿੱਡੀ ਤੇ ਕਿੰਨੇ ਸਿਆਣੇ ਪੁਰਅਮਨ ਰਹਿ ਕੇ ਕਿੱਡਾ ਵੱਡਾ ਪ੍ਰੋਟੈਸਟ ਕਰ ਰਹੇ।
26 ਜਨਵਰੀ। ਜੀ।
ਉਸ ਵੇਲੇ ਨਾਲ ਦੀ ਨਾਲ ਕਹਿੰਦੇ ਜੀ ਰਾਹ ਬਦਲ ਗਿਆ, ਰਾਹ ਲਾਲ ਕਿਲੇ ਵਾਲੇ ਪਾਸੇ ਕਰਤਾ।
ਜੀ।
ਰਾਤ ਨੂੰ ਉੱਥੇ ਗੜਬੜ ਚੌਥ ਹੋਈ।
ਉਹ ਰਾਹ ਪੈ ਕੇ ਤੇ ਅੰਦੋਲਨ ਲਗਭਗ ਮਰ ਗਿਆ ਸੀ। ਇਹ ਤਾਂ ਉਹ ਟਿਕੈਤ ਵਾਲੀ ਗੱਲ ਹੋ ਗਈ, ਜਿਹੜਾ ਟਰੈਕ ਉਹਦੀਆਂ ਅੱਖਾਂ ਦੇ ਵਿੱਚੋਂ ਦੋ ਹੰਝੂ ਡਿੱਗੇ ਤੇ ਉਹਨੇ ਕਿਹਾ ਵੀ ਮੈਂ ਤਾਂ ਪਾਣੀ ਨਹੀਂ ਪੀਂਦਾ, ਤੇ ਲੋਕ ਉੱਠ ਕੇ ਆ ਗਏ ਤੇ ਦੁਬਾਰਾ ਅੰਦੋਲਨ ਖੜਾ ਹੋ ਗਿਆ।
ਜੀ। ਅੱਖਾਂ 'ਚ ਹੰਝੂ ਆਏ,
ਨਹੀਂ, ਅੰਦੋਲਨ ਉਹਦੇ ਮਰ ਗਿਆ ਸੀ, ਉਹਦੇ ਨਾਲ ਅੰਦੋਲਨ ਮਰ ਗਿਆ ਸੀ।
ਮਰ ਗਿਆ ਸੀਗਾ ਜੀ,
ਇਹੀ ਕੋਸ਼ਿਸ਼ ਹੈ ਕਿ ਕੁਝ ਬੰਦੇ ਅਜਿਹੇ ਹੁੰਦੇ ਜਿਹੜੇ ਗੜਬੜ ਕਰਦੇ ਆ।
ਜੀ।
ਕੱਲ ਅੰਦੋਲਨ ਨੂੰ ਫੇਰ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਭਲਾ ਹੋਵੇ ਸਟੇਜ ਸਕੱਤਰ ਦਾ ਜਿਹਨੇ ਕਿਹਾ ਨਹੀਂ, ਉਹ ਬੰਦੇ ਨੇ ਮੌਕਾ ਸੰਭਾਲ ਲਿਆ।
ਹੂੰ
ਹੁਣ ਇਸ ਵੇਲੇ ਪੰਜਾਬ ਜਿਹੜਾ ਹੈਗਾ ਉਬਾਲੇ ਤੇ ਹੈ।
ਜੀ।
ਪੰਜਾਬ ਜਿਹੜਾ ਹੈਗਾ, ਕਿਉਂਕਿ ਪੰਜਾਬ ਦੀਆਂ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਹੈਗੀਆਂ ਉਹ ਪਈਆਂ ਨੇ।
ਹੂੰ
ਸਾਡੇ ਕੇਜਰੀਵਾਲ ਸਾਹਿਬ ਨੇ ਜਾ ਕੇ ਕਹਿਤਾ ਜੀ ਉੱਥੇ ਗੁਜਰਾਤ ਦੇ ਵਿੱਚ, ਕਹਿੰਦੇ ਜੀ 50,000 ਪਰ ਹੈਕਟੇਅਰ ਅਸੀਂ ਤਾਂ ਪੈਸੇ ਪਾਤੇ। ਕਿਹੜੇ ਪੈਸੇ ਪਾਤੇ, ਕਿਹੜੇ ਪਾਤੇ ਕਿਸਾਨਾਂ ਨੂੰ?
ਕਿਸਾਨਾਂ ਨੂੰ ਦਿੱਤੇ
ਨਾ ਕੇਂਦਰ ਮਦਦ ਕਰ ਰਿਹਾ, ਨਾ ਸੂਬਾ ਸਰਕਾਰ ਕੋਲੇ ਆਨਾ ਹੈ।
ਜੀ।
ਸੂਬਾ ਸਰਕਾਰ ਕੋਲ ਤਾਂ ਗੱਲਾਂ ਬਾਤਾਂ ਹੈ, ਇਹ ਤਾਂ ਗੱਲਾਂ ਬਾਤਾਂ ਨਾਲ ਡੰਗ ਸਰ ਰਹੀ ਹੈ।
ਜੀ।
ਕੇਂਦਰ ਸਰਕਾਰ ਹਰ ਮੁਕਾਮ ਤੇ ਸਾਡੇ ਨਾਲ ਧੱਕਾ ਕਰ ਰਹੀ ਹੈ। ਉਹਦੇ ਨਾਲ ਪੰਜਾਬ ਦੇ ਲੋਕਾਂ ਦੇ ਵਿੱਚ ਬੇਗਾਨਗੀ ਦੀ ਭਾਵਨਾ ਪੈਦਾ ਹੋ ਰਹੀ ਹੈ ਕਿ ਕੇਂਦਰ ਸਾਨੂੰ ਆਪਦੇ ਨਾਗਰਿਕ ਨਹੀਂ ਸਮਝਦਾ।
ਜੀ। ਜੀ।
ਕੇਂਦਰ ਇਹ ਸਮਝਦਾ ਜਿਵੇਂ ਪੰਜਾਬ ਦੇ ਲੋਕ ਜਿਹੜੇ ਹੈਗੇ ਉਹਨਾਂ ਦੇ ਦੁਸ਼ਮਣ ਹੋਣ।
ਜੀ।
ਅਸਲ ਦੇ ਵਿੱਚ ਕੇਂਦਰ ਵੀ ਇੱਕ ਏਜੰਡੇ ਤੇ ਕੰਮ ਕਰ ਰਿਹਾ, ਕਿਉਂਕਿ ਪੰਜਾਬ ਦਾ ਜਿਹੜਾ ਪਿਛਲਾ ਇਤਿਹਾਸ ਹੈ, ਪੰਜਾਬ ਦੇ ਲੋਕਾਂ ਦਾ ਇਤਿਹਾਸ ਹੈ, ਇਹਨਾਂ ਨੇ ਕਦੇ ਕਿਸੇ ਟੈਂ ਨਹੀਂ ਮੰਨੀ।
ਜੀ।
ਇਹਨਾਂ ਨੇ ਸਿਕੰਦਰ ਵੀ ਜਿਹੜਾ ਹੈਗਾ, ਸਿਕੰਦਰ ਨੂੰ ਮੋਰਚਾ ਜੇ ਪਿਆ ਸੀ ਤਾਂ ਪੰਜਾਬ ਤੋਂ ਪਿਆ ਸੀ।
ਜੀ।
ਸਿਕੰਦਰ ਦੁਨੀਆ ਜਿੱਤਣ ਦਾ ਸੁਪਨਾ ਲੈ ਕੇ ਨਿਕਲਿਆ ਸੀ, ਜਿੱਥੇ ਗਿਆ ਉਹਨੇ ਪੂਰਾ ਡਟ ਕੇ ਲੜਾਈ ਲੜੀ, ਲੋਕ ਕੁਚਲਦਾ ਤੁਰਿਆ ਗਿਆ।
ਜੀ।
ਲੇਕਿਨ ਜਦੋਂ ਪੰਜਾਬ ਕੋਲੇ ਆ ਕੇ ਸੱਤ ਦਰਿਆ ਦੇ ਉੱਤੇ ਹੋਇਆ ਟਾਕਰਾ, ਪੰਜਾਬੀਆਂ ਨੇ ਉਹਦਾ ਨੱਕ ਮੋੜਿਆ, ਉਹਨੂੰ ਅਹਿਸਾਸ ਹੋ ਗਿਆ ਕਿ ਨਹੀਂ ਨਹੀਂ ਜਿੱਤਿਆ ਨਹੀਂ ਜਾ ਸਕਦਾ ਤੇ ਵਾਪਸ ਮੁੜ ਗਿਆ ਸੀ।
ਹੂੰ ਜੀ।
ਉਹ ਸਿਕੰਦਰ ਅਬਦਾਲੀ ਆਇਆ ਸੀ, ਉਹਦਾ ਮੁਕਾਬਲਾ ਕੀਤਾ। ਅੰਗਰੇਜ਼ ਆਏ, 80% ਕੁਰਬਾਨੀਆਂ ਸਾਡੀਆਂ।
ਜੀ।
ਇਹਦਾ ਕਰਕੇ ਪੰਜਾਬ ਦਾ ਇੱਕ ਇਤਿਹਾਸ ਬਣਿਆ ਵੀ ਯਾਰ ਪੰਜਾਬੀਆਂ ਨੂੰ ਕੋਈ ਡਰਾ ਨਹੀਂ ਸਕਦਾ, ਧਮਕਾ ਨਹੀਂ ਸਕਦਾ। ਹੁਣ ਇੱਕ ਨੈਰੇਟਿਵ ਬਣਾਤਾ ਕਿ ਪੰਜਾਬੀ ਜਿਹੜੇ ਹੁੰਦੇ ਨੇ ਬਾਗੀ ਜਿਹੀ ਕਿਸਮ ਦੇ ਲੋਕ ਹੈ, ਇਹ ਦੇਸ਼ ਦੇ ਕਾਨੂੰਨ ਨੂੰ ਨਹੀਂ ਮੰਨਦੇ। ਕਦੇ ਆਪਰੇਸ਼ਨ ਬਲੂ ਸਟਾਰ ਇਸੇ ਬਹਾਨੇ ਕੀਤਾ ਗਿਆ ਸੀ।
ਜੀ।
ਪਾਣੀਆਂ ਦਾ ਮਾਮਲਾ ਸ਼ੁਰੂ ਕੀਤਾ, ਵਿਰੋਧ ਹੋਇਆ ਥੋੜਾ ਜਿਹਾ, ਫਿਰ ਸਾਡੇ ਵਾਲਿਆਂ ਤੋਂ ਵੀ ਕੁਝ ਗਲਤੀਆਂ ਹੋ ਗਈਆਂ।
ਹੂੰ
ਜਿਹੜਾ ਆਰਥਿਕ ਮੋਰਚਾ ਸੀ, ਆਰਥਿਕ ਮੋਰਚੇ ਨੂੰ ਅਸੀਂ ਧਰਮ ਯੁੱਧ ਮੋਰਚੇ 'ਚ ਬਦਲਤਾ।
ਜੀ।
ਜਿਵੇਂ ਕਿ ਦਿੱਲੀ ਦੇ ਵਿੱਚ ਵੀ ਨੈਰੇਟਿਵ ਸਿਰਜਣ ਦੀ ਕੋਸ਼ਿਸ਼ ਕੀਤੀ ਸੀ, ਆਰਥਿਕ ਮੋਰਚਾ ਸੀ, ਉਹਨੂੰ ਸਿੱਖ ਬਨਾਮ ਕਾਮਰੇਡ ਕਰਨ ਦੀ ਕੋਸ਼ਿਸ਼ ਕੀਤੀ ਗਈ। ਉਹ ਤਾਂ ਲੀਡਰਸ਼ਿਪ ਸਿਆਣੀ ਸੀ, ਉਹਨਾਂ ਨੇ ਨਹੀਂ ਬਣਤੀ।
ਜੀ।
ਉਹੀ ਸਥਿਤੀ ਕੱਲ ਹੁੰਦੀ ਸੀ। ਹੁਣ ਵੇਖਣ ਵਾਲੀ ਗੱਲ ਹੈ ਕਿ ਪੰਜਾਬ ਉਬਾਲੇ ਖਾ ਰਿਹਾ ਹੈ।
ਜੀ।
ਉਬਲਦੇ ਪੰਜਾਬ ਦੇ ਉੱਤੇ ਠੰਡਾ ਪਾਣੀ ਪਾਉਣ ਦੀ ਲੋੜ ਹੈ, ਇਹਦੇ ਥੱਲੇ ਅੱਗ ਮਚਾਉਣ ਦੀ ਲੋੜ ਨਹੀਂ।
ਢਿੱਲੋਂ ਸਾਹਿਬ, ਤੁਹਾਡੀ ਗੱਲ ਦੇ ਵਿੱਚ ਹੀ ਗੱਲ ਹੈ ਕਿ ਇੱਕ ਪਾਸੇ ਤਾਂ ਕੇਂਦਰ ਪੰਜਾਬ ਦੇ ਉੱਤੇ ਰਾਜ ਕਰਨ ਲਈ ਸੋਚ ਰਹੀ ਹੈ ਕਿ ਅਸੀਂ ਪੰਜਾਬ ਤੇ ਰਾਜ ਕਰਨਾ, ਭਾਜਪਾ ਜਿਹੜੀ ਇਸ ਚੀਜ਼ ਦੇ ਉੱਤੇ ਲੱਗੀ ਹੋਈ ਹੈ। ਦੂਜੇ ਪਾਸੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ ਲਗਾਤਾਰ ਘਟਨਾਵਾਂ ਜਿਹੜੀਆਂ ਸ਼ੁਰੂ ਹੋਈਆਂ ਵੀਆਂ ਕਿ ਜਿੱਥੇ ਪੰਜਾਬੀ ਦੀ ਗੱਲ ਆਉਂਦੀ ਹੈ, ਪੰਜਾਬ ਦੀ ਗੱਲ ਆਉਂਦੀ ਹੈ, ਤਾਂ ਉੱਥੇ ਸੈਂਟਰ ਜਿਹੜਾ ਅਲੱਗ ਹੋ ਜਾਂਦਾ। ਨਾ ਕੋਈ ਪੰਜਾਬ ਦਾ ਰਾਜਨੀਤਿਕ ਬੰਦਾ ਜਿਹੜਾ ਖਾਸ ਕਰਕੇ ਭਾਜਪਾ ਨਾਲ ਸੰਬੰਧਿਤ ਹੈ, ਕੋਈ ਵੀ ਨਹੀਂ ਬੋਲਦਾ। ਤੁਸੀਂ ਦੇਖੋ ਕੱਲ੍ਹ ਦੀ ਘੱਟੋ ਘੱਟ ਇਹ ਹਫ਼ਤਾ ਹੋ ਗਿਆ ਇਸ ਗੱਲ ਨੂੰ ਚੱਲਦੀ ਨੂੰ, ਲੇਕਿਨ ਕੱਲ੍ਹ ਤੱਕ ਕੋਈ ਵੀ ਬਿਆਨ ਜਿਹੜਾ ਭਾਜਪਾ ਦੇ ਲੀਡਰ ਨੇ ਪੰਜਾਬ ਦੇ ਨੇ ਦਿੱਤੇ ਹੀ ਨਹੀਂ ਇਸ ਮਾਮਲੇ ਦੇ ਵਿੱਚ, ਬੋਲੇ ਹੀ ਨਹੀਂ ਕੋਈ।
ਤੁਸੀਂ ਬਿਮਾਰੀ ਦੀ ਜੜ ਫੜ ਲਈ। ਜਿਹੜੇ ਲੋਕ ਇਸ ਵੇਲੇ ਭਾਜਪਾ ਨਾਲ ਖੜੇ ਹੈ, ਉਹਨਾਂ ਬੰਦਿਆਂ ਦੇ ਵਿੱਚ ਮੈਂ ਦੋ ਤਿੰਨ ਬੰਦਿਆਂ ਦੀ ਗੱਲ ਕਰਨੀ ਚਾਹੂੰਗਾ।
ਜੀ।
ਸੁਨੀਲ ਜਾਖੜ ਪ੍ਰਦੇਸ਼ ਭਾਜਪਾ ਦਾ ਪ੍ਰਧਾਨ ਹੈ।
ਜੀ।
ਸੁਨੀਲ ਜਾਖੜ ਕਾਂਗਰਸ ਪਾਰਟੀ ਦੇ ਵਿੱਚ ਹੁੰਦਾ ਹੋਇਆ ਆਪਦੀ ਪਾਰਟੀ ਦੇ ਅੰਦਰ ਲੜਦਾ ਰਿਹਾ।
ਜੀ।
ਪਿਛਲੇ ਦਿਨਾਂ ਦੇ ਵਿੱਚ ਸੁਨੀਲ ਜਾਖੜ ਨੇ ਇੱਕ ਗੱਲ ਕਹੀ ਸੀ ਕਿ ਪ੍ਰਧਾਨ ਮੰਤਰੀ ਸਾਹਿਬ, ਪੰਜਾਬ ਪ੍ਰਤੀ ਨਜ਼ਰੀਆ ਬਦਲ ਲਓ, ਨਜ਼ਾਰੇ ਆ ਜਾਣਗੇ, ਨਜ਼ਾਰੇ ਆਪਣੇ ਆਉਣੇ ਸ਼ੁਰੂ ਹੋਣਗੇ।
ਬਦਲੋ,
ਪ੍ਰਧਾਨ ਮੰਤਰੀ ਨੇ ਗੌਲਿਆ ਤੱਕ ਨਹੀਂ, ਸਗੋਂ ਹੋਇਆ ਇਹ ਕਿ ਨਾਲ ਇੱਕ ਵਰਕਿੰਗ ਪ੍ਰੈਜ਼ੀਡੈਂਟ ਲਾਤਾ ਕਿ ਬੰਦਾ ਲਾਈਨ ਕ੍ਰਾਸ ਕਰ ਰਿਹਾ ਹੈ।
ਜੀ।
ਕੈਪਟਨ ਅਮਰਿੰਦਰ ਸਿੰਘ, ਕੈਪਟਨ ਅਮਰਿੰਦਰ ਸਿੰਘ ਉਹ ਸ਼ਖਸ ਹੈ ਜਿਹਨੇ ਹਰਿਆਣੇ ਦੀਆਂ ਚੋਣਾਂ ਦਾ ਜਦੋਂ ਐਲਾਨ ਹੋਣ ਵੇਲਾ ਸੀ, ਉਸ ਵੇਲੇ ਵਾਟਰ ਟਰਮੀਨੇਸ਼ਨ ਐਕਟ ਬਣਾ ਕੇ ਤੇ ਆਪਣੀ ਕਾਂਗਰਸ ਦੀ ਹਾਈ ਕਮਾਂਡ ਦੇ ਨਾਲ ਆਡਾ ਲੈ ਲਿਆ ਸੀ।
ਜੀ। ਜੀ।
ਉਹਦੀ ਇੰਟਰਵਿਊ ਛਪੀ ਸੀ ਉਸ ਵੇਲੇ Around the Table Indian Express ਦੇ ਵਿੱਚ ਕਿ ਮੈਨੂੰ ਸੋਨੀਆ ਗਾਂਧੀ ਨੇ ਇੱਕ ਵਾਰੀ ਪੁੱਛਿਆ 6 ਮਹੀਨਿਆਂ ਬਾਅਦ, ਪਹਿਲਾਂ ਤਾਂ ਕਦੇ ਬੁਲਾਇਆ ਹੀ ਨਹੀਂ ਸੀ, ਵੀ ਤੂੰ ਮੇਰੀ ਇਜਾਜ਼ਤ ਕਿਉਂ ਨਹੀਂ ਲਈ?
ਹੂੰ।
ਕਹਿੰਦਾ ਮੈਂ ਇਹਨੂੰ ਪੁੱਛਿਆ ਤੂੰ ਇਜਾਜ਼ਤ ਦੇ ਦਿੰਦੇ ਮੈਡਮ ਕਿ ਦੇ ਦਿੰਦੇ? ਕਹਿੰਦੀ ਨਹੀਂ। ਕਹਿੰਦਾ ਬਸ ਇਸੇ ਕਰਕੇ ਮੈਨੂੰ ਪੰਜਾਬ ਦੀ ਪਹਿਲ ਸੀ। ਅੱਜ ਉਹ ਲੀਡਰ ਕਿੱਥੇ ਹੈ?
ਜੀ।
ਅੱਜ ਉਹਨਾਂ ਲੀਡਰਾਂ ਨੂੰ ਬੋਲਣਾ ਚਾਹੀਦਾ ਕਿ ਕਿਉਂ ਪੰਜਾਬ ਨੂੰ ਬਰਬਾਦ ਕਰਦੇ ਹੋ, ਕਿਉਂ ਪੰਜਾਬ ਦੇ ਲੋਕਾਂ ਦਾ ਤੁਸੀਂ ਇਮਤਿਹਾਨ ਲੈਂਦੇ ਹੋ।
ਜੀ।
ਪੰਜਾਬ ਦੇ ਲੋਕਾਂ ਨੂੰ ਪਿਆਰ ਨਾਲ ਤਾਂ ਲੈ ਲਓ ਇਹਨਾਂ ਦੀ ਜਾਨ, ਪਰ ਜਦੋਂ ਤੁਸੀਂ ਇਹਨਾਂ ਨੂੰ ਵਹਿਬਤਾਂ ਕਰ ਕਰਕੇ ਫਸਾਓਗੇ, ਫਿਰ ਪੰਜਾਬ ਦੇ ਲੋਕ ਉਹ ਜਵਾਬ ਦਿੰਦਾ ਜਿਹੜਾ ਕੱਲ੍ਹ ਦਿੱਤਾ ਗਿਆ ਪੰਜਾਬ ਯੂਨੀਵਰਸਿਟੀ 'ਚ।
ਜੀ। ਜੀ।
ਉਦੋਂ ਪਹਿਲਾਂ 1980 ਮਿਆਦ ਵਿੱਚ ਜਦੋਂ ਇੱਥੇ ਕਿਸਾਨਾਂ ਦੀਆਂ ਮੰਗਾਂ ਨੂੰ ਅਣਗੌਲਿਆ ਕਰਤਾ ਸੀ, ਉਦੋਂ ਕਿਸਾਨਾਂ ਨੇ ਚੰਡੀਗੜ੍ਹ ਦੇ ਵਿੱਚ ਜਾ ਕੇ ਧਰਨਾ ਦਿੱਤਾ ਸੀਗਾ ਗਵਰਨਰ ਦੇ ਸਾਹਮਣੇ, ਔਰ ਸਾਰੇ ਚੰਡੀਗੜ੍ਹ ਦੇ ਜਿਹੜੇ ਛੋਟੇ ਸੈਕਟਰ ਨੇ 2, 3, 4, 5 ਸਾਲਾਂ ਦੇ ਸਿਲਸਿਲਾ ਲੋਕਾਂ ਦੇ ਘਰਾਂ ਦੇ ਵਿੱਚ ਗੰਦ ਵੱਜ ਗਿਆ ਸੀ, ਸਾਰਾ ਕੁਝ ਠੱਪ ਹੋ ਕੇ ਰਹਿ ਗਿਆ ਸੀ, ਨਾਲ ਦੀ ਨਾਲ ਮੰਗਾਂ ਮੰਨ ਲਈਆਂ।
ਜੀ। ਜੀ।
ਹੁਣ ਪੰਜਾਬ ਨੂੰ ਤਾਂ ਇੱਕ ਤੀਲੀ ਲਾਉਣ ਦੀ ਲੋੜ ਹੈ, ਇਹ ਮੱਚਣ ਨੂੰ ਤਿਆਰ ਹੈ। ਪਾਕਿਸਤਾਨ ਦੇ ਵਿੱਚ ਕੱਲ੍ਹ ਉਹਨਾਂ ਨੇ ਆਰਮੀ ਚੀਫ ਨੂੰ ਜਿਹੜਾ ਹੈਗਾ ਆਲ ਪਾਵਰਫੁਲ ਬਣਾ ਦਿੱਤਾ, ਉਹਦੇ ਕੋਲੇ ਪਰਮਾਣੂ ਕੰਟਰੋਲ ਵੀ ਉਹਦੇ ਕੋਲੇ ਹੋਊਗਾ, ਰਾਸ਼ਟਰਪਤੀ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਾਲੋਂ ਵੀ ਜ਼ਿਆਦਾ ਪਾਵਰਾਂ ਹੋਣਗੀਆਂ।
ਜੀ। ਜੀ।
ਕੱਲ੍ਹ ਹੀ ਦਿੱਲੀ ਦੇ ਵਿੱਚ ਇੱਕ ਧਮਾਕਾ ਹੁੰਦਾ, ਉਹ ਧਮਾਕੇ ਦੇ ਕਾਰਨ ਕੀ 8-9 ਬੰਦੇ ਉੱਥੇ ਮਰ ਗਏ ਹੈ।
ਜੀ। ਜੀ।
ਇਹਨਾਂ ਪਰਿਸਥਿਤੀਆਂ ਨੂੰ ਦੇਖਦਿਆਂ ਹੋਇਆਂ ਪੰਜਾਬ ਨੂੰ ਤਾਂ ਹਿੱਕ ਨਾਲ ਲਾਉਣ ਦੀ ਲੋੜ ਹੈ, ਲੇਕਿਨ ਕੇਂਦਰ ਸਰਕਾਰ ਪੰਜਾਬ ਦੇ ਨਾਲ ਧੱਕਾ ਦਰ ਧੱਕਾ ਕਰਦੀ ਹੈ।
ਬਿਲਕੁਲ।
ਪੰਜਾਬ ਦੀਆਂ ਜਿਹੜੀਆਂ ਜਾਇਜ਼ ਮੰਗਾਂ ਉਹ ਪ੍ਰਵਾਨ ਨਹੀਂ ਕੀਤੀਆਂ ਜਾਂਦੀਆਂ। ਪੰਜਾਬ ਨੂੰ ਇੱਕ ਮਤਲਬ ਪ੍ਰਯੋਗਸ਼ਾਲਾ ਬਣਾ ਲਿਆ ਕਿ ਇਹਦੇ 'ਚ ਆਹ ਤੇ ਆਪਣਾ ਤੇਜ਼ਾਬ ਪਾ ਲਓ, ਆਹ ਉਹ ਤੇਜ਼ਾਬ ਪਾ ਪਾ ਕੇ ਨਾਲੇ ਤਾਂ ਆਪਦੀਆਂ ਉਂਗਲਾਂ ਸੜਵਾਉਂਦੇ, ਨਾਲ ਪੰਜਾਬ ਨੂੰ ਬਰਬਾਦ ਕਰਦੇ। ਸੋ ਚਾਹੀਦਾ ਕੇਂਦਰ ਸਰਕਾਰ ਐਕਸਪੈਰੀਮੈਂਟ ਹੋ ਰਿਹਾ, ਤਜਰਬਾ, ਮਤਲਬ ਇੱਕ ਪ੍ਰਯੋਗਸ਼ਾਲਾ ਬਣਾ ਕੇ ਪ੍ਰਯੋਗ ਕੀਤੇ ਜਾ ਰਹੇ ਆ।
ਐਕਸਪੈਰੀਮੈਂਟ ਹੋ ਰਿਹਾ ਜੀ।
ਬਾਹਰ ਅੰਗਰੇਜ਼ੀ ਦੇ ਆਪਾਂ ਐਕਸਪੈਰੀਮੈਂਟ ਕਹਿੰਦੇ, ਪੰਜਾਬ 'ਚ ਕਹਾਂਗੇ ਪ੍ਰਯੋਗ, ਪ੍ਰਯੋਗ ਕਰਦੇ ਆ।
ਜੀ। ਪ੍ਰਯੋਗ ਕਰ ਰਹੇ
ਪ੍ਰਯੋਗ ਕਰ ਕਰਕੇ ਤੁਸੀਂ ਪੰਜਾਬ ਨੂੰ ਕਿੱਥੇ ਦੀ ਕਿੱਥੇ, 1986 ਤੋਂ ਪਹਿਲਾਂ ਆਰਥਿਕ ਤੌਰ ਤੇ ਪੰਜਾਬ ਦੇਸ਼ ਦੇ ਵਿੱਚ ਨੰਬਰ 1 ਦੇ ਉੱਤੇ ਹੁੰਦਾ ਸੀ, ਅੱਜ ਅਸੀਂ ਹੇਠਲੇ ਪਾਸਿਓਂ ਆਏ ਇੱਕ ਤੇ।
ਇੱਕ ਤੇ ਸੀ।
ਕਿਉਂ? ਕਿਉਂਕਿ ਜਿਹੜਾ ਪੰਜਾਬ ਨੇ ਜਿਹੜਾ ਉਹ 1978 ਤੋਂ ਲੈ ਕੇ 95 ਤੱਕ ਦਾ ਦੌਰ ਭੁਗਤਿਆ, ਉਹ 'ਚ ਸਾਡੇ 35-40 ਹਜ਼ਾਰ ਤਾਂ ਸੀ ਬੰਦਾ ਸਾਡਾ ਮਰ ਗਿਆ।
ਜੀ।
ਪੰਜਾਬ ਨੂੰ ਬਰਬਾਦ ਕਰਤਾ। ਮਾਝੇ ਦੇ ਵਿੱਚ ਤਾਂ ਬਰਾਤਾਂ ਜਾਣ ਨੂੰ ਹਟ ਗਏ ਸੀ, ਮੁੰਡੇ ਹੀ ਨਹੀਂ ਸੀ, ਵਿਆਹ ਕਿਹਦੇ ਨਾਲ ਕਰਦੇ ਕੁੜੀਆਂ ਦੀ?
ਜੀ।
ਇਹ ਹਾਲਤ ਬਣ ਗਈ ਸੀ। ਅੱਜ ਫੇਰ ਪੰਜਾਬ ਦੇ ਵਿੱਚ ਕਿਤੇ ਗੈਂਗਸਟਰ, ਕਿਤੇ ਕੁਛ, ਕਿਤੇ ਇਹ ਜਿਹੜਾ ਸਾਰਾ ਕੁਝ ਪਨਪਦਾ ਹੈ, ਚਾਹੀਦਾ ਤਾਂ ਇਸੀ ਪੰਜਾਬ ਦੀ ਤੇ ਕੇਂਦਰ ਦੀ ਲੀਡਰਸ਼ਿਪ ਬੈਠ ਕੇ ਇਹਦਾ ਕੋਈ ਹੱਲ ਕੱਢ ਦੇ, ਲੇਕਿਨ ਟਕਰਾਅ ਵਾਲੀ ਸਥਿਤੀ ਬਣੀ ਹੈ।
ਇਹ ਲਗਾਤਾਰ ਹੀ ਬਣ ਰਹੀ ਹੈ। ਦੇਖੋ, ਜਿੱਦਾਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਚਲੋ ਇਸ ਤੋਂ ਪਹਿਲਾਂ ਕਾਂਗਰਸ ਦੀ ਸੀਗੀ, ਲੇਕਿਨ ਕਾਂਗਰਸ ਤੋਂ ਲੈ ਕੇ ਜੇ ਆਪਾਂ ਦੇਖੀਏ ਤਾਂ ਆਮ ਆਦਮੀ ਪਾਰਟੀ ਦੀ ਤਾਂ ਬਿਲਕੁਲ ਹੀ ਆਮਣੇ ਸਾਹਮਣੇ ਹੋ ਗਏ ਨੇ ਇੱਕ ਦੂਜੇ ਦੇ।
ਲਗਾਤਾਰ ਬਣ ਰਹੀ।
ਤਾਂ ਕਿੱਥੇ ਤਾਂ ਇਹ ਟਕਰਾਅ ਜਿਹੜੇ ਖਤਮ ਹੋਣੇ ਚਾਹੀਦੇ ਸੀ, ਕਿੱਥੇ ਇਹ ਵਿਵਾਦ ਵੱਧ ਰਹੇ ਨੇ?
ਫਰਕ ਇਹ ਨਹੀਂ ਹੈ ਕਿ ਜਿਹੜੀ ਉਹ ਸਰਕਾਰਾਂ ਸੀ, ਉਹਨਾਂ ਦੇ ਇੱਕ ਡਿਪਲੋਮੈਟਿਕ ਰਿਲੇਸ਼ਨ ਹੁੰਦੇ ਸੀ।
ਜੀ।
ਤੁਹਾਡੇ ਯਾਦ ਹੈ, ਇੱਕ ਵਾਰੀ ਸਾਡਾ ਇੱਥੇ ਝੋਨੇ ਦਾ ਤੇ ਜਾਂ ਕਣਕ ਦਾ ਕੋਈ ਰੌਲਾ ਪੈ ਗਿਆ ਸੀ, ਖਰੀਦ ਨਹੀਂ ਹੁੰਦੀ ਸੀ।
ਜੀ।
ਕੈਪਟਨ ਅਮਰਿੰਦਰ ਸਿੰਘ ਸਾਰੀ ਆਪਣੀ ਅਸੈਂਬਲੀ ਦਾ ਆਪਣੇ ਐਮਐਲਏ ਨੂੰ ਨਾਲ ਲੈ ਕੇ, ਵਿਰੋਧੀ ਧਿਰ ਨੂੰ ਨਾਲ ਲੈ ਕੇ ਜਾ ਕੇ ਜੰਤਰ ਮੰਤਰ ਤੇ ਬੈਠੇ ਗਏ ਸੀ, ਧਰਨੇ ਤੇ ਬਹਿ ਗਏ ਸੀ।
ਪ੍ਰਧਾਨ ਮੰਤਰੀ ਦੇ ਜੀ।
ਨਾਲ ਦੀ ਨਾਲ ਵਾਜਪਾਈ ਸਾਹਿਬ ਦਾ ਫੋਨ ਆ ਗਿਆ ਵੀ ਕਪਤਾਨ ਸਾਹਿਬ ਕਿਉਂ ਬਹਿ ਗਏ, ਤੁਸੀਂ ਮੇਰੇ ਕੋਲੇ ਆ ਜਾਓ, ਤੁਹਾਡੀ ਗੱਲ ਸੁਣਨ ਗਏ। ਉਹ ਕਹਿੰਦੇ ਲਓ ਜੀ ਤੁਹਾਡੀ ਗੱਲ ਆ ਗਈ। ਸਾਡੀ ਹੁਣ ਸਥਿਤੀ ਹੈ ਕਿ ਸਾਡਾ ਕੰਟਰੋਲ ਦਿੱਲੀ ਕੋਲੇ ਹੈ। ਪੰਜਾਬ ਦੀ ਬਦਕਿਸਮਤੀ ਇੱਕ ਤਾਂ ਵੱਡੀ ਦਿੱਲੀ ਹੈ, ਸਾਡੀ ਦੁਸ਼ਮਣ ਉਹ ਬਣੀ ਹੈ, ਛੋਟੀ ਦਿੱਲੀ ਦੇ ਕੋਲੇ ਸਾਡਾ ਸਾਰਾ ਕੰਟਰੋਲ ਹੈ।
ਜੀ।
ਛੋਟੀ ਦਿੱਲੀ ਟਕਰਾਅ 'ਚ ਪਈ ਵੀ ਹੈ। ਵਿਚਾਰਧਾਰਾ ਛੋਟੀ ਦਿੱਲੀ ਤੇ ਵੱਡੀ ਦਿੱਲੀ ਦੀ ਇੱਕੋ ਹੀ ਹੈ।
ਜੀ।
ਦੋਨੇ ਹਿੰਦੂਤਵ ਦੇ ਮਦਈ ਹੈ, ਦੋਨੇ ਹੀ ਕਾਰਪੋਰੇਟਰਾਂ ਦੇ ਮਦਈ ਹੈ। ਕਾਰਪੋਰੇਟਰਾਂ ਦੇ ਖਿਲਾਫ ਕਿੰਨੀ ਕਾਰਵਾਈ ਕਰਦੀ? ਆਹ ਦੇਖ ਲਓ ਤੁਸੀਂ, ਕਾਰਪੋਰੇਟਰਾਂ ਦੀ ਖਾਤਰ ਤਾਂ ਆਪਾਂ ਜ਼ਮੀਨਾਂ ਲੈਣੀਆਂ ਸ਼ੁਰੂ ਕਰਤੀਆਂ।
ਜੀ। ਬਿਲਕੁਲ।
ਜ਼ਮੀਨ ਪਾਵਰਕਾਮ ਦੀ ਜ਼ਮੀਨ ਲਓ ਜੀ, ਜਨਰੇਸ਼ਨ ਦੀ ਜ਼ਮੀਨ ਲਓ, ਜੇ ਕੋਈ ਮਾੜਾ ਮੋਟਾ ਅੜ ਜਾਂਦਾ ਉਹਨੂੰ ਡਿਸਮਿਸ ਕਰ ਦਿਓ, ਉਹਨੂੰ ਹਟਾ ਦਿਓ, ਕਿਸੇ ਜਨਰਲ ਮੈਨੇਜਰ ਨੂੰ ਸਸਪੈਂਡ ਕਰ ਦਿਓ।
ਜੀ।
ਇਹ ਹਾਲਾਤ ਬਣੇ ਵੀ ਹੈ। ਸੋ ਪੰਜਾਬ ਨੂੰ ਬਚਾਉਣ ਵਾਸਤੇ ਪੰਜਾਬੀਆਂ ਦੇ ਏਕੇ ਦੀ ਲੋੜ ਹੈ, ਹੋਸ਼ ਚਾਹੀਦੀ ਹੈ ਜੋਸ਼ ਦੇ ਨਾਲ ਨਾਲ। ਕੱਲ੍ਹ ਵਾਲੇ ਮੁੰਡਿਆਂ ਨੇ, ਪੰਜਾਬ ਯੂਨੀਵਰਸਿਟੀ ਦੇ ਮੁੰਡਿਆਂ ਨੇ, ਗਰੀਬਾਂ ਦੇ ਮੁੰਡੇ, ਸਧਾਰਨ ਕਿਸਾਨਾਂ ਦੇ ਮੁੰਡੇ, ਸਧਾਰਨ ਜਿਹੜੇ ਹੈ ਕਾਰੋਬਾਰੀਆਂ ਦੇ ਮੁੰਡੇ ਉੱਥੇ ਗਏ ਵੇ, ਉਹਨਾਂ ਨੂੰ ਪਤਾ ਇਸ ਗੱਲ ਦਾ ਕਿ ਜੇ ਇਹ ਯੂਨੀਵਰਸਿਟੀ ਸਾਡੇ ਹੱਥੋਂ ਨਿਕਲ ਗਈ, ਇੱਥੇ ਸੈਨੇਟ ਵਗੈਰਾ ਨਾ ਰਹੀ, ਇੱਥੇ ਨੋਮੀਨੇਟਡ ਹੋ ਗਈ, ਤੇ ਸਾਡੇ ਕੋਲੇ ਸਿਵਾਏ ਇਸ ਗੱਲ ਦੇ ਕਿ ਦਿਹਾੜੀਆਂ ਕਰੀਏ ਉਹੀ ਰਹਿ ਜਾਊਗਾ, ਫਿਰ ਐਜੂਕੇਸ਼ਨ ਦਾ ਹੱਕ ਨਹੀਂ ਰਹਿਣਾ।
ਜੀ। ਜੀ।
ਕੁਲਵੀਰ, ਬਹੁਤ ਘੱਟ ਫੀਸਾਂ ਪੰਜਾਬ ਯੂਨੀਵਰਸਿਟੀ ਦੀਆਂ, ਤੇ ਜਿਹੜੇ ਬੱਚੇ ਉੱਥੋਂ ਪੜ੍ਹਦੇ, ਜਿਸ ਯੂਨੀਵਰਸਿਟੀ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਵਰਗੇ ਪੜ੍ਹਾਉਂਦੇ ਰਹਿੰਦੇ ਹੈ, ਪੜ੍ਹਾਉਂਦੇ ਰਹੇ ਹੈ, ਅੰਦਾਜ਼ਾ ਲਾਓ ਤੁਸੀਂ ਵੀ ਉਹਦਾ ਸਟੇਟਸ ਕੀ ਹੋਊਗਾ।
ਰਹੇ ਹੈ। ਕਿੱਡੇ ਵੱਡੇ ਵੱਡੇ ਉੱਥੋਂ ਲੀਡਰ ਪੈਦਾ ਹੋਏ ਨੇ ਉਸ ਯੂਨੀਵਰਸਿਟੀ ਦੇ ਵਿੱਚੋਂ।
ਕਿੱਡੇ ਲੀਡਰ ਪੈਦਾ ਹੋਏ ਆ, ਕਿੰਨੇ ਉੱਥੋਂ ਬਿਊਰੋਕਰੇਟ ਪੈਦਾ ਹੋਏ, ਕਿੰਨੇ ਅਫਸਰ ਸਾਡੇ ਪੈਦਾ ਹੋਏ ਹੈ।
ਜੀ।
ਦੋ ਯੂਨੀਵਰਸਿਟੀਆਂ ਪੰਜਾਬ ਆਪਣਾ ਦੇ ਜਿਹੜੀ ਜੋ ਆਪਾਂ ਸੈਂਟਰ ਦੇ ਵਿੱਚ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਹੈ, ਜਿੱਥੋਂ ਦੇ ਮੁੰਡੇ ਜਿਹੜੇ ਹੈਗੇ ਬੜੀਆਂ ਉੱਚੀਆਂ ਪੋਸਟਾਂ ਤੇ ਜਾਂਦੇ, ਬੜੇ ਵਿਦਵਾਨ ਬਣਦੇ ਆ।
ਜੀ।
ਸਾਡੇ ਕੋਲ ਪੰਜਾਬ ਯੂਨੀਵਰਸਿਟੀ ਹੈਗੀ। ਸੋ ਕੁੱਲ ਮਿਲਾ ਕੇ ਮੈਂ ਫਿਰ ਇਸੇ ਤੇ ਹੀ ਆਊਂਗਾ ਕਿ ਕੇਂਦਰ ਸਰਕਾਰ ਨੂੰ ਚਾਹੀਦਾ ਹੈ, ਕੇਂਦਰ ਸਰਕਾਰ ਪੰਜਾਬ ਨੂੰ, ਜਿਵੇਂ ਕਿ ਸੁਨੀਲ ਜਾਖੜ ਨੇ ਕਿਹਾ ਸੀ, ਪੰਜਾਬ ਬਾਰੇ ਨਜ਼ਰੀਆ ਬਦਲ ਲਓ, ਨਜ਼ਾਰੇ ਆ ਜਾਣਗੇ।
ਨਜ਼ਰੀਆ ਬਦਲਣ ਦੀ ਜ਼ਰੂਰਤ ਹੈ।
ਤੇ ਜੇ ਪੰਜਾਬ ਪ੍ਰਤੀ ਤੁਹਾਡਾ ਨਜ਼ਰੀਆ ਇਹ ਰਿਹਾ ਤਾਂ ਫਿਰ ਤਬਾਹੀ ਦਾ ਮੰਜ਼ਰ ਵੀ ਦੇਖਣਾ ਪੈ ਸਕਦਾ ਹੈ।
ਜੀ ਬਿਲਕੁਲ ਦੋਸਤੋ, ਜਿਸ ਤਰ੍ਹਾਂ ਢਿੱਲੋਂ ਸਾਹਿਬ ਨੇ ਦੱਸਿਆ ਕਿ ਨਜ਼ਰੀਆ ਬਦਲੋ, ਨਜ਼ਾਰੇ ਆ ਜਾਣਗੇ। ਤਾਂ ਇਹਨਾਂ ਨੇ ਆਪਦੀ ਗੱਲਬਾਤ ਜਿਹੜੀ ਆ ਤੁਹਾਡੇ ਸਾਹਮਣੇ ਰੱਖੀ ਹੈ। ਤੁਹਾਨੂੰ ਕਿਵੇਂ ਲੱਗੀ ਇਹਨਾਂ ਦੀ ਗੱਲਬਾਤ, ਕੀ ਤੁਹਾਡੇ ਇਸ ਦੇ ਉੱਤੇ ਤੁਸੀਂ ਕਹਿਣਾ ਚਾਹੁੰਦੇ ਹੋ? ਤੁਸੀਂ ਆਪ ਕਮੈਂਟਾਂ ਰਾਹੀਂ ਜ਼ਰੂਰ ਇਸ ਦੇ ਬਾਰੇ ਜਿਹੜੇ ਆ ਆਪਦੇ ਕਮੈਂਟਸ ਜ਼ਰੂਰ ਦਿਓ, ਕਿਉਂਕਿ ਤੁਹਾਡੇ ਨਜ਼ਰੀਏ ਨਾਲ ਹੀ ਅਸੀਂ ਜੋ ਵੀ ਕੁਝ ਤੁਸੀਂ ਕਹੋਗੇ, ਸਾਨੂੰ ਦੱਸੋਗੇ, ਹੋਰ ਇਸ ਦੇ ਵਿੱਚ ਚੇਂਜ ਕਰਨ ਦੀ ਜ਼ਰੂਰਤ ਹੈ ਤਾਂ ਉਹ ਅਸੀਂ ਜ਼ਰੂਰ ਕਰਾਂਗੇ। ਤਾਂ ਵੱਧ ਤੋਂ ਵੱਧ ਇਸ ਨੂੰ ਜਿਹੜਾ ਸ਼ੇਅਰ ਕਰੋ ਤੇ ਆਪਦੇ ਕਮੈਂਟਸ ਵੀ ਦਿਓ ਤੇ ਜੁੜੋ, ਜਿੰਨੇ ਵੀ ਤੁਸੀਂ ਵੱਧ ਤੋਂ ਵੱਧ ਜੁੜ ਸਕਦੇ ਹੋ, ਕਿਉਂਕਿ ਤੁਹਾਡੇ ਜੁੜਨ ਦੇ ਨਾਲ ਹੀ ਅਸੀਂ ਹੋਰ ਨਵੀਆਂ ਤੋਂ ਨਵੀਆਂ ਚੀਜ਼ਾਂ ਤੁਹਾਡੇ ਅੱਗੇ ਲੈ ਕੇ ਆਵਾਂਗੇ। ਮਿਹਰਬਾਨੀ ਦੋਸਤੋ, ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।